ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਮਾਰਚ ਕੱਢਿਆ ਜਾ ਰਿਹਾ ਹੈ?
ਅੱਜ ਅ, ਅ, bathinda ਦੇ ਜੋ ਧੋਬੀ ਮਾਰਕੀਟ ਹੈ, ਉੱਥੇ ਅਸੀਂ ਇੱਕ ਫਲੈਗ ਮਾਰਚ ਕੱਢ ਰਹੇ ਹਾਂ। ਫਲੈਗ ਮਾਰਚ ਅਸੀਂ ਅ, ਛੱਬੀ ਜਨਵਰੀ ਅ, ਨੂੰ ਦੇਖਦੇ ਹੋਏ ਉਹਦੇ ਮੱਦੇਨਜ਼ਰ ਇੱਕ ਏਰੀਆ ਡੋਮੀਨੇਸ਼ਨ ਐਕਸਰਸਾਈਜ਼ ਕਰ ਰਹੇ। ਫਲੈਗ ਮਾਰਚ ਦੇ ਜ਼ਰੀਏ ਅਸੀਂ ਲੋਕਾਂ ਤੋਂ ਅ, ਲੋਕਾਂ ਨੂੰ ਆਹ ਸ਼ੋਅ ਕਰਦੇ ਹਾਂ ਕਿ ਪੁਲਿਸ ਪ੍ਰੈਜ਼ੈਂਟ ਹੈਗੀ ਤੇ ਉਹਨਾਂ ਨੂੰ ਇੱਕ ਸੈਂਸ ਆਫ ਸੇਫਟੀ ਦੇਣ ਦੇ ਲਈ, ਤੇ ਦੂਜਾ ਜੋ ਮਾੜੇ ਅਨਸਰ ਹੈ ਉਹਨਾਂ ਨੂੰ ਇੱਕ ਵਾਰਨਿੰਗ ਸਿਗਨਲ ਹੁੰਦਾ ਹੈਗਾ ਕਿ ਪੁਲਿਸ ਪ੍ਰੈਜ਼ੈਂਸ ਹੈ, ਇਫੈਕਟਿਵਲੀ ਵਰਕ ਕਰ ਰਹੀ ਹੈ। ਤੇ ਅਗਰ ਕੋਈ ਵੀ ਕੁਝ ਕਿਸੇ ਵੀ ਪਰਸਨ ਨੂੰ ਕੋਈ ਅਨਆਇਡੈਂਟੀਫਾਈਡ ਸਮਾਨ ਜਾਂ ਅ, ਕੋਈ ਅਣਪਛਾਤਾ ਵਿਅਕਤੀ ਉਹਨਾਂ ਦੇ ਏਰੀਆ ਦੇ ਵਿੱਚ ਆ ਕੇ ਰਹਿੰਦਾ ਹੈਗਾ, ਅ, ਕਿਉਂਕਿ ਕਰਾਊਡਡ ਏਰੀਆ ਹੈ ਤੋ ਹੋ ਸਕਦਾ ਬਾਹਰ ਦੇ ਲੋਕੀ ਵੀ ਆਉਂਦੇ ਹੋਣ ਜਾਂ ਅ, ਕੋਈ ਆਪਣਾ ਸਮਾਨ ਛੱਡ ਛੁੱਟ ਕੇ ਚਲਾ ਜਾਏ। ਇੱਦਾਂ ਦੇ ਕੁਝ ਵੀ ਅਗਰ ਇਨਸੀਡੈਂਟ ਹੁੰਦਾ ਹੈ ਤਾਂ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈਗੀ ਕਿ ਪੁਲਿਸ ਕੇ ਧਿਆਨ 'ਚ ਲੈ ਕੇ ਆਪਣੇ ਲੋਕਲ ਤੇ ਨੀਅਰੈਸਟ ਪੁਲਿਸ ਸਟੇਸ਼ਨ ਨੂੰ ਦੱਸੇ ਤੇ ਸਾਡੇ ਕੰਟਰੋਲ ਰੂਮ ਨੂੰ ਵੀ ਇਨਫੋਰਮ ਕਰ ਸਕਦੇ ਹੈ। ਤੇ ਇਹਦੇ ਨਾਲ ਨਾਲ ਹੀ ਅ, ਮੈਂ ਮੀਡੀਆ ਨੂੰ ਦੱਸਣਾ ਚਾਹੁੰਦੀ ਹਾਂ ਕਿ ਅ, ਜਿਵੇਂ ਕਿ ਅ, ਬੀਤੇ ਤਿੰਨ ਦਿਨਾਂ ਤੋਂ ਲਗਾਤਾਰ ਆਪਰੇਸ਼ਨ ਪ੍ਰਹਾਰ ਮਾਨਯੋਗ ਚੀਫ ਮਿਨਿਸਟਰ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਨ- ਦਿਸ਼ਾ ਨਿਰਦੇਸ਼ਾਂ ਹੇਠ ਅ, ਪੰਜਾਬ ਭਰ 'ਚ ਚੱਲ ਰਿਹਾ ਹੈਗਾ। ਅ, bathinda ਵਿਖੇ ਵੀ ਬਹੁਤ ਅ, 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 ਵਧੀਆ ਤਰੀਕੇ ਨਾਲ ਇਹਦੀ ਕਾਰਗੁਜ਼ਾਰੀ ਰਹੀ ਹੈ। ਅ, ਅੱਜ ਵੀ ਅ, ਤਕਰੀਬਨ ਅਠੱਤਰ ਅਕਿਊਜ਼ਡ ਨੂੰ ਵ- ਵੱਖਰੇ ਵੱਖਰੇ ਕੇਸਿਸ ਦੇ ਵਿੱਚ ਰਾਉਂਡ ਅਪ ਕੀਤਾ ਗਿਆ ਹੈਗਾ ਤੇ ਇਹਦੇ ਨਾਲ ਨਾਲ ਹੀ ਕੱਲ ਵੀ ਅ, ਅ, ਤਕਰੀਬਨ ਪੈਂਹਠ ਤੇ ਅ, ਇੱਕ ਦਿਨ ਔਰ ਇਕਾਹਠ, ਤੇ ਹੁਣ ਤੱਕ ਦੋ ਸੌ ਪੰਜ ਛੇ ਕੇ ਤਕਰੀਬਨ ਪਰਸਨ ਨੂੰ ਰਾਉਂਡ ਅਪ ਕੀਤਾ ਗਿਆ ਹੈ। ਵੱਖਰੇ ਵੱਖਰੇ ਕੇਸਿਸ ਦੇ ਅੰਦਰ ਉਹਨਾਂ ਦੀ ਅਰੈਸਟ ਪਾਈ ਗਈ ਹੈ। ਤੇ ਆ ਜੋ ਪੂਰਾ ਆਪਰੇਸ਼ਨ ਪ੍ਰਹਾਰ ਆ ਤਿੰਨ ਦਿਨਾਂ ਦਾ ਆਪਰੇਸ਼ਨ ਰਿਹਾ, ਇਹ ਓਵਰਆਲ ਜੋ ਗੈਂਗਸਟਰ ਤੇ ਵਾਰ ਇੱਕ ਜੰਗ ਰੂਪੀ ਇੱਕ ਮੁਹਿੰਮ ਜੋ ਪੰਜਾਬ ਪੁਲਿਸ ਵੱਲੋਂ ਛੇੜੀ ਗਈ ਹੈ ਆਰਗੇਨਾਈਜ਼ ਕ੍ਰਾਈਮ ਦੇ ਅਗੇਂਸਟ, ਉਹਦੇ ਉਹਦਾ ਇੱਕ ਪਾਰਟ ਸੀਗਾ। ਤੇ ਅੱਜ ਦਾ ਪ੍ਰੋਗਰਾਮ ਦਾ ਲਾਸਟ ਦਿਨ ਹੈਗਾ ਇਸ ਆਪਰੇਸ਼ਨ ਦਾ ਤੇ ਹਜੇ ਵੀ ਆ ਆਪਰੇਸ਼ਨ ਜਾਰੀ ਹੈ। ਤੇ ਅ, ਇਹਦੇ ਨਾਲ ਇੱਕ ਇੰਟੈਂਸੀਫਾਈਡ ਆਪਰੇਸ਼ਨ ਦੇ ਅੰਡਰ ਆਰਗੇਨਾਈਜ਼ ਕ੍ਰਾਈਮ ਦੇ ਅਗੇਂਸਟ ਪੰਜਾਬ ਪੁਲਿਸ ਨੇ ਇੱਕ ਬਹੁਤ ਇੰਟੈਂਸੀਫਾਈਡ ਇੱਕ ਆਪਰੇਸ਼ਨ ਚਲਾਇਆ ਜੋ ਕਿ ਹੁਣ ਤੱਕ ਬਹੁਤ ਵਧੀਆ ਤੇ ਸਕਸੈਸਫੁਲ ਰਿਹਾ ਹੈਗਾ।
ਕਿਸੇ ਕਿਸਮ ਦੇ ਹਥਿਆਰ ਵੀ ਫੜੇ ਗਏ ਜੀ?
ਅ, ਇੱਕ ਪਰਸਨ ਤੋਂ, ਇੱਕ ਅਕਿਊਜ਼ ਤੋਂ ਬੱਤੀ ਬੋਰ ਦਾ ਇੱਕ ਪਿਸਟਲ ਫੜਿਆ ਗਿਆ ਸੀਗਾ ਤੇ ਅੱਗੇ ਵੀ ਉਹਦੀ ਪੁੱਛਗਿੱਛ ਤੇ ਉਹ ਕੇਸ ਦੀ ਵੀ ਤਫਤੀਸ਼ ਜਾਰੀ ਹੈਗੀ। ਤੇ ਅੱਜ ਜਿਵੇਂ ਕਿ ਆਪਰੇਸ਼ਨ ਦਾ ਥਰਡ ਡੇ ਅੱਜ ਚੱਲ ਰਿਹਾ ਹੈਗਾ ਤੇ ਹੋਰ ਅਗਰ ਕੁਝ ਰਿਕਵਰੀ ਹੁੰਦੀ ਹੈ ਤੇ ਮੀਡੀਆ ਦੇ ਸਾਥੀਆਂ ਨਾਲ ਅਸੀਂ ਜ਼ਰੂਰ ਸਾਂਝਾ ਕਰਾਂਗੇ।
ਚੋਰੀ ਦੇ ਵਹੀਕਲ ਵਗੈਰਾ ਕੋਈ ਫੜੇ?